ਗੁਰੂਹਰਸਹਾਏ ਰੇਲਵੇ ਪੁਲ ਥੱਲੇ ਸਮਰਸੀਬਲ ਦੀ ਇਸ ਦੁਕਾਨ ਦੇ ਵਿੱਚ ਆ ਜਿਹੜਾ ਮਿਸਤਰੀ ਦੁਕਾਨ ਦੇ ਵਿੱਚ ਇੱਟਾਂ ਲਾਉਂਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਮਿਸਤਰੀ ਇੱਟਾਂ ਤਾਂ ਲਾ ਰਿਹਾ ਹੈ, ਕਿਉਂਕਿ ਰਾਤ ਇਸ ਦੁਕਾਨ ਦੀ ਇਹ ਕੰਧ ਪਾੜ ਕੇ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 1 ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਇਸੇ ਦੁਕਾਨ ਦੀ ਕੰਧ ਪਾੜ ਕੇ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾ ਚੁੱਕੀ ਹੈ ਤੇ ਹੁਣ ਇਹ ਦੂਜੀ ਚੋਰੀ ਨੇ ਇਸ ਦੁਕਾਨਦਾਰ ਦੀ ਨੀਂਦ ਉਡਾ ਦਿੱਤੀ ਹੈ, ਕਿਉਂਕਿ ਇਹ ਤਾਂ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਮਰਸੀਬਲ ਮੋਟਰਾਂ ਦੀ ਦੁਕਾਨ ਤੇ ਪਿਆ ਸਮਾਨ ਕੋਈ ਸਸਤਾ ਸਮਾਨ ਨਹੀਂ ਹੁੰਦਾ, ਸਗੋਂ ਲੱਖਾਂ ਦੀ ਕੀਮਤਾਂ ਦੀਆਂ ਮੋਟਰਾਂ ਜਿਹੜੀਆਂ ਨੇ ਰੱਖੀਆਂ ਜਾਂਦੀਆਂ ਨੇ।
ਹਾਂਜੀ ਬਾਈ ਜੀ, ਕੀ ਨਾਮ ਸੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਆ ਜੀ। ਮੈਂ ਦੌਲਤ ਰਾਮ ਸੁਦੇਸ਼ ਕੁਮਾਰ ਦੀ ਦੁਕਾਨ ਤੇ ਲੱਗਾ ਹੋਇਆ ਜੀ। ਰਾਤ ਤਕਰੀਬ 2:15 ਵਜੇ ਚੋਰੀ ਹੋਈ ਹੈ ਦੁਕਾਨ ਤੇ, ਤੇ ਉੱਥੋਂ ਸੰਨ ਲਾਇਆ ਜੀ, ਆਪਣਾ ਮੋਟਰਾਂ ਲੈ ਗਏ ਆ ਜੀ, ਤਾਰ ਲੈ ਗਿਆ ਤੇ ਹੋਰ ਸੰਦ ਪੱਲਾ ਵੀ ਲੈ ਗਿਆ। ਪਹਿਲਾਂ ਵੀ 6 ਕੁ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀਗੀ ਤੇ ਹੁਣ ਫੇਰ ਹੋਈ ਹੈ ਜੀ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਗੀ ਇਸ ਕੰਮ ਤੇ। ਵਾਰ-ਵਾਰ ਚੋਰੀ ਹੋਈ ਜਾਂਦੀ ਆ, ਘਟਨਾ ਵਧੀਆਂ ਜਾਂਦੀਆਂ ਨੇ।
ਦਿੱਤੀ ਹੈ ਪੁਲਿਸ ਨੂੰ ਇਤਲਾਹ ਵਗੈਰਾ ਕੀਤੀ?
ਹਾਂਜੀ।
ਅੱਛਾ, ਪੁਲਿਸ ਨੂੰ ਤਾਂ।
ਵੀਡੀਓ ਵਿੱਚ ਤੁਸੀਂ ਲਗਾਤਾਰ ਤਸਵੀਰਾਂ ਗੁਰੂਹਰਸਹਾਏ ਦੇ ਰੇਲਵੇ ਪੁਲ ਦੇ ਥੱਲੇ ਦੀਆਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਮਿਸਤਰੀ ਦੇ ਵੱਲੋਂ ਇੱਟਾਂ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਕੱਲ ਰਾਤ ਨੂੰ ਜਿਹੜਾ ਇਹ ਕੰਧ ਪਾੜ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਤੁਹਾਨੂੰ ਦੂਸਰੀ ਸਾਈਡ ਤੇ ਵੀ ਜਿਹੜਾ ਹੈ ਇੱਕ ਮਹੀਨਾ ਪਹਿਲਾਂ ਚੋਰੀ ਹੋਈ ਸੀ, ਇਸੇ ਤਰ੍ਹਾਂ ਕੰਧ ਨੂੰ ਪਾੜ ਲਗਾਇਆ ਗਿਆ ਸੀ ਤੇ ਜਿਹੜੀ ਇਹ ਲੱਖਾਂ ਦੀ ਕੀਮਤ ਤੇ ਸਮਾਨ ਜਿਹੜਾ ਇਹ ਦੱਸਿਆ ਜਾ ਰਿਹਾ ਹੈ। ਦੌਲਤ ਰਾਮ ਸੁਦੇਸ਼ ਕੁਮਾਰ ਜਿਹੜਾ ਹੈ ਪੁਲ ਦੇ ਨੀਚੇ ਇਹਨਾਂ ਦੀ ਸਮਰਸੀਬਲ ਦੀ ਦੁਕਾਨ ਜਿਹੜੀ ਹੈ ਬਣੀ ਹੋਈ ਹੈ। ਲੱਖਾਂ ਦਾ ਸਮਾਨ ਜਿਹੜਾ ਹੈ ਇਹਨਾਂ ਦੇ ਦੁਆਰਾ ਕਿਹਾ ਗਿਆ ਹੈ ਕਿ ਜਿਹੜੀ ਹੈ ਚੋਰੀ ਕੀਤੀ ਗਈ ਹੈ, ਕਿਉਂਕਿ ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਜਿਹੜੀ ਹੈ ਇਸ ਦੁਕਾਨ ਤੇ ਚੋਰੀ ਹੋਈ ਸੀ ਤੇ ਹੁਣ ਫਿਰ ਜਿਹੜਾ ਇਹ ਰਾਤ ਨੂੰ ਚੋਰੀ ਹੋਈ ਹੈ ਤੇ ਇਹ ਜਿਹੜਾ ਇਹ ਦੁਕਾਨਦਾਰਾਂ ਦੇ ਵਿੱਚ ਇੱਕ ਗੰਭੀਰ ਮਸਲਾ ਬਣ ਚੁੱਕਿਆ ਹੈ, ਪਰੇਸ਼ਾਨੀ ਬਣ ਚੁੱਕੀ ਹੈ, ਕਿਉਂਕਿ ਇਸੇ ਤਰ੍ਹਾਂ ਲਗਾਤਾਰ ਜੇਕਰ ਚੋਰੀਆਂ ਹੁੰਦੀਆਂ ਗਈਆਂ ਤਾਂ ਦੁਕਾਨਦਾਰਾਂ ਦਾ ਜਿਹੜਾ ਇਹ ਸਮਾਨ ਦੁਕਾਨਾਂ ਦੇ ਅੰਦਰ ਪਿਆ ਸੇਵ ਨਹੀਂ ਹੈਗਾ। ਲੱਖਾਂ ਰੁਪਏ ਦੀ ਕੀਮਤ ਵਾਲਾ ਸਮਾਨ ਜਿਹੜਾ ਏ ਉਹ ਇਸੇ ਤਰ੍ਹਾਂ ਦੁਕਾਨਦਾਰ ਸ਼ਟਰ ਲਗਾ ਕੇ ਘਰ ਚਲੇ ਜਾਂਦੇ ਨੇ, ਪਰ ਇਸ ਤਰ੍ਹਾਂ ਚੋਰੀਆਂ ਹੋਣੀਆਂ ਦੁਕਾਨਦਾਰਾਂ ਦੇ ਵਿੱਚ ਲਗਾਤਾਰ ਪਰੇਸ਼ਾਨੀ ਬਣੀ ਹੋਈ ਹੈ ਤੇ ਚੋਰੀਆਂ ਦੀ ਹੱਦ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਕਿਸ ਤਰ੍ਹਾਂ ਜਿਹੜਾ ਹੁਣ ਕੰਧਾਂ ਨੂੰ ਵੀ ਪਾੜ ਲਗਾਏ ਜਾ ਰਹੇ ਨੇ, ਕੰਧ ਨੂੰ ਪਾੜ ਕਰਕੇ ਅੰਦਰ ਜਿਹੜਾ ਏ ਐਂਟਰ ਹੋ ਕੇ ਲੱਖਾਂ ਰੁਪਏ ਦਾ ਸਮਾਨ ਜਿਹੜਾ ਏ ਚੋਰਾਂ ਦੇ ਵੱਲੋਂ ਚੋਰੀ ਕੀਤਾ ਜਾਂਦਾ ਹੈ। ਤੇ ਹੁਣ ਜਿਹੜਾ ਏ ਉਹ ਦੁਕਾਨਦਾਰ ਦੇ ਵੱਲੋਂ ਮਿਸਤਰੀ ਬੁਲਾ ਕੇ ਇਸ ਦੁਕਾਨ ਦੀ ਰਿਪੇਅਰ ਜਿਹੜੀ ਹੈ ਕਰਾਈ ਜਾ ਰਹੀ ਹੈ, ਇੱਟਾਂ ਦੁਬਾਰਾ ਜਿਹੜੀਆਂ ਨੇ ਲਗਾਈਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਜਿਹੜਾ ਏ ਇਸ ਚੋਰੀ ਨੂੰ ਤੁਸੀਂ ਵੀ ਵੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਇਸ ਤਰ੍ਹਾਂ ਦੀਆਂ ਚੋਰੀਆਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਲਗਾਤਾਰ ਜਿਹੜੀਆਂ ਨੇ ਚੋਰੀਆਂ ਵੱਧ ਰਹੀਆਂ ਨੇ, ਚਾਹੇ ਘਰ ਹੋਣ ਚਾਹੇ ਦੁਕਾਨਾਂ ਤੇ ਹੋਣ। ਕਿਸ ਤਰ੍ਹਾਂ ਜਿਹੜਾ ਇਹ ਲੱਖਾਂ ਰੁਪਇਆਂ ਦਾ ਸਮਾਨ ਜਿਹੜਾ ਇਹ ਦੁਕਾਨਦਾਰ ਆਪਣੀ ਜਿਹੜਾ ਇਹ ਲੱਖਾਂ ਰੁਪਏ ਦਾ ਸਮਾਨ ਦੁਕਾਨ ਦੇ ਅੰਦਰ ਰੱਖ ਕੇ ਚਲਾ ਜਾਂਦਾ ਹੈ ਤੇ ਰਾਤ ਨੂੰ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਬਹੁਤ ਹੀ ਜਿਹੜੀ ਹੈ ਨਿੰਦਨਯੋਗ ਗੱਲ ਹੈਗੀ ਹੈ। ਕਿਸ ਤਰ੍ਹਾਂ ਦੁਕਾਨ ਦੇ ਅੰਦਰ ਜਿਹੜਾ ਅੱਜ ਕੱਲ੍ਹ ਪਾੜ ਹੀ ਲਗਾਏ ਜਾ ਰਹੇ ਨੇ, ਕੰਧਾਂ ਹੀ ਭੰਨੀਆਂ ਜਾ ਰਹੀਆਂ ਨੇ। ਇਹ ਗੱਲ ਜਿਹੜੀ ਹੈ ਇੱਥੇ ਕਾਫੀ ਜਿਹੜਾ ਹੈ ਨਿੰਦਨਯੋਗ ਹੈਗੀ ਹੈ। ਦੁਕਾਨਦਾਰਾਂ ਦੀ ਕੰਧ ਨੂੰ ਹੀ ਸੰਨ ਲਗਾ ਕੇ ਜਿਹੜਾ ਹੈ ਅੰਦਰ ਚੋਰਾਂ ਦੇ ਵੱਲੋਂ ਐਂਟਰ ਕੀਤਾ ਜਾਂਦਾ ਹੈ, ਕੰਧ ਨੂੰ ਹੀ ਜਿਹੜਾ ਹੈ ਪਾੜ ਲਗਾਇਆ ਜਾਂਦਾ ਹੈ ਤੇ ਲੱਖਾਂ ਰੁਪਏ ਦਾ।